ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਕਿਵੇਂ ਆ ਰਾਜੇ? ਇੱਧਰ ਰਾਜੂ ਖੜਾ। ਤੇ ਟਾਈਮ ਵੱਜ ਗਏ ਜੀ ਦੁਪਹਿਰ ਦੇ 3:30। ਲੱਗਿਆ ਟਰੈਕਟਰ ਸਟਾਰਟ ਕਰਨ, ਟਰਾਲੀ ਪਾਉਣ। ਤੇ ਬਾਬੇ ਦੀ ਕਿਰਪਾ ਨਾਲ ਅੱਜ ਮਸ਼ੀਨ ਆ ਗਈ ਮੱਕੀ ਵੱਢਣ ਵਾਲੀ, ਮੱਕੀ ਵੱਢਣੀ ਆ ਜੀ। ਚੱਲੀਏ? ਹੈਂ? ਕੀ ਆ, ਗਰਮੀ ਆ? ਕੀ ਗਰਮੀ, ਕੀ ਹਨੇਰਾ, ਰੋਜ਼ ਇਹ ਸਵੇਰਾ। ਤੇ ਲਈਏ ਰੱਬ ਦਾ ਨਾਮ। ਪੱਲੜ ਹੈਗਾ ਵਿੱਚ ਟਰਾਲੀ ਦੇ? ਪਾ ਕਰ ਪਰੇ, ਚੱਲੀਏ ਟਰੈਕਟਰ ਲੈ ਕੇ। ਵਾਹਿਗੁਰੂ ਸਤਨਾਮ। ਲਓ ਜੀ, ਮਾਰੀਏ ਸੈਲਫ ਰੱਬ ਦਾ ਨਾਮ ਲੈ ਕੇ। ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ। ਮਿਹਰ ਭਰਿਆ ਹੱਥ ਰੱਖੇ। ਲਓ ਜੀ ਬਾਈ, ਬਾਬੇ ਦੀ ਕਿਰਪਾ ਨਾਲ ਮਸ਼ੀਨ ਵਾਲਿਆਂ ਨੇ ਆਪਣੇ ਆਉਂਦਿਆਂ ਨੂੰ ਮਸ਼ੀਨ ਲਾਤੀ। ਉਹ ਬਾਗੀ ਮਸ਼ੀਨ। ਤੇ ਇੱਧਰ ਛੋਟੀ ਮਸ਼ੀਨ ਵੀ ਤੋਰਤੀ ਆਪਾਂ ਨੇ ਨਾਲ। ਵੈਸੇ ਊਂ ਛੱਲੀ ਗਿਰਦੀ ਤਾਂ ਹੈ ਨਹੀਂ ਕਿਤੇ, ਫਿਰ ਵੀ ਜਿਹੜਾ ਕੋਈ ਟਾਂਡਾ ਲਾਈਨ ਤੋਂ ਪਰੇ ਹੁੰਦਾ ਉਹ ਚੱਕੂਗਾ। ਪਹਿਲੇ ਗੇੜੇ ਦੇਣਾ ਪੈਣਾ ਗੇੜਾ, ਉਹ ਕਿਤੇ ਕਿਤੇ ਛੱਲੀ ਹੈਗੀ ਉਹੀ ਚੱਕੂਗਾ। ਜਿੱਥੇ ਮੋੜ ਹੋਊਗਾ ਉੱਥੇ ਦੇਖ ਲਈਂ। ਉਹ ਜੀ ਪੜਦੇ ਓਕਣੇ ਪਏ ਨੇ, ਆਪਾਂ ਤਾਂ ਪਹਿਲੀ ਵਾਰ ਵਢਾ ਰਹੇ ਹਾਂ ਮੱਕੀ। ਪੜਦੇ ਓਕਣੇ ਪਏ ਨੇ, ਵਿੱਚ ਗੁੱਲ ਨਹੀਂ ਹੈਗਾ ਤੇ ਗੁੱਲ ਜਿਹੜਾ ਉਹ ਇੱਕ ਨੇ ਸਾਬਤਾ ਪਿਆ। ਲਓ ਜੀ, ਬਾਕੀ ਮਸ਼ੀਨ ਪਾਊ ਦਾਣੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਛੱਲੀਆਂ ਵਿੱਚੋਂ ਕੱਢ ਲਈਆਂ, ਬਣਾਉਣ ਵਾਲਿਆਂ ਦੀ ਬੜੀ ਤਕਨੀਕ ਆ। ਤੇ ਪੜਦੇ ਤੇ ਗੁੱਲ ਹੇਠਾਂ, ਮੱਕੀ ਟਰਾਲੀ ਦੇ ਵਿੱਚ। ਬਾਕੀ ਦੇਖਦੇ ਆ ਹੁਣ ਬਈ ਕਿੰਨਾ ਕੁ ਉਹ ਆ, ਸਫਾਈ ਕਿਵੇਂ ਆ। ਮੱਕੀ ਦੇਖ ਲਓ ਤੁਸੀਂ, ਮੁੜੀ ਪਈ ਆ ਹੇਠੋਂ, ਕਿਤੇ ਕਿਤੇ ਕੋਈ ਖੜਾ ਸਿੱਧਾ, ਬਾਕੀ ਜ਼ਿਆਦਾਤਰ ਮੱਕੀ ਹੇਠਾਂ ਨੂੰ ਮੁੜੀ ਪਈ ਆ। ਤੇ ਤਕਰੀਬਨ ਇਹਨੂੰ 120 ਦਿਨ ਹੋ ਗਏ ਜੀ, 118 ਦਿਨ ਹੋ ਗਏ ਜਾਂ ਹਾਂ 117 18 ਦਿਨ ਹੋ ਗਏ, 4 ਮਹੀਨਿਆਂ ਦੇ ਗੇੜ ਹੋ ਗਈ ਮੱਕੀ ਆਪਣੀ। ਤੇ ਹੇਠੋਂ ਵੀ ਥੋੜ੍ਹਾ ਜਿਹਾ ਰਵੇਸਲ ਹੋਣ ਕਰਕੇ ਗਾਰਾ ਨਹੀਂ ਬਣਦਾ ਹੈਗਾ। ਤੇ ਦੇਖਦੇ ਹਾਂ ਹੁਣ ਕਿੱਥੇ ਪਾਊ ਦਾਣੇ। ਕਿਤੇ ਕਿਤੇ ਮੱਕੀ ਟੇਢੀ ਜਿਹੀ ਹੋ ਗਈ ਹੈ ਨਾ। ਹਾਂ।
ਭਰੀ ਹੋਈ ਸੀ ਉੱਧਰ।
ਹਾਂ।
ਪਾਣੀ ਲਾ ਕੇ ਪਲਾਸਟਿਕ ਉੱਤੇ ਹਵਾ ਚੱਲ।
ਹੁਣ ਤਾਂ ਖੈਰ ਚੱਕ ਲੂ ਸਾਰਾ ਕੁਛ।
ਟਾਂਡੇ ਦੇ ਨਾਲ ਛੱਲੀ ਆ ਜਾਂਦੀ।
ਹਾਂ।
ਕਿਤੇ ਕਿਤੇ ਇੱਕਣ ਦੈੜੀਆਂ ਟੇਢੀਆਂ ਹੋ ਗਈਆਂ ਵਿੱਚੋਂ, ਜਾਂ ਤਾਂ ਕਹਿ ਲਓ ਵੀ ਟਾਂਡਾ ਸੁੱਕ ਗਿਆ। ਹੁਣ ਆਪਾਂ ਨੂੰ ਤਾਂ ਪਤਾ ਨਹੀਂ ਕਿਉਂ ਬੀਜ ਨੁਕਸ ਆ ਕਿ ਇਹ ਟਾਂਡੇ ਜ਼ਿਆਦਾ ਸੁੱਕ ਗਏ ਤਾਂ ਕਰਕੇ ਆ ਵੀ ਚੜ੍ਹ ਵੱਧ ਗਈ, ਪਰ ਵਿੱਚ ਪੱਤੇ ਤਾਂ ਹਰੇ ਪਏ ਨੇ। ਕਿਤੇ ਕਿਤੇ ਇੱਕਣ ਦੈੜੀ ਆ, ਪਰ ਫਿਰ ਵੀ ਚੱਕ ਲੈਂਦੀ ਆ, ਵਿੱਚ ਰਹਿ ਜਾਂਦੀਆਂ ਨੇ ਇੱਕਣ ਛੱਲੀਆਂ। ਆਹ ਇਕੱਠੀਆਂ ਕਰ ਲਈਆਂ ਮੈਂ ਇੱਥੇ ਗਿਰੇ ਹੋਏ ਟਾਂਡਿਆਂ 'ਚੋਂ ਤੋੜ ਲਈਆਂ। ਆਹ ਝੋਲੀ ਭਰ ਲਈ ਰਾਜੂ ਨੇ ਆਲੇ ਦੁਆਲਿਓਂ, ਜਿੱਥੇ ਕਿਤੇ ਮੋੜ ਤੇ ਮਾੜੀ ਮੋਟੀ ਗਿਰਦੀ ਆ ਉਨੀ ਕੁ ਚੱਕ ਲੈਂਦੇ ਆ, ਜਿੰਨੀ ਕੁ ਨਿਗਾਹ ਚ ਆਉਂਦੀ ਆ। ਬਾਕੀ ਬਾਬੇ ਦੀ ਕਿਰਪਾ ਨਾਲ ਜਿਹੜੀ ਹੋਊ ਬਹੁਤ ਵਧੀਆ ਹੋਊ। ਸ਼ੁਕਰ ਆ ਪਰਮਾਤਮਾ ਦਾ ਵੀ ਵੱਢਣ ਦਾ ਮੌਕਾ ਦਿੱਤਾ, ਮੀਂਹ ਤੋਂ ਬਚਾ ਰੱਖਿਆ। ਸ਼ੁਕਰ ਮਾਲਕਾ ਤੇਰਾ ਲੱਖ ਲੱਖ ਸ਼ੁਕਰ ਆ। ਤੇ ਪਹਿਲਾ ਟੈਂਕ ਆਪਾਂ ਲੱਗ ਗਏ ਜੀ ਟਰਾਲੀ 'ਚ ਪਾਉਣ। ਲਓ ਜੀ, ਮੱਕੀ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਨਾਲੇ ਮਸ਼ੀਨ ਦੀ ਸਫਾਈ। ਕਰੋ ਜੀ ਚੈੱਕ। ਮਲਕੀਤ ਮਸ਼ੀਨ ਹੈ। ਬਈ ਜਿਹੜੇ ਬੰਦੇ ਵੀਡੀਓ ਦੇਖਦੇ ਨੇ, ਮੱਕੀ ਦਾ ਕੰਮ ਕਰਦੇ ਨੇ, ਉਹ ਦੱਸਿਓ ਜ਼ਰੂਰ ਯਾਰ। ਸਾਡੇ ਨਾ ਇੱਕਣ ਮੱਕੀ ਵਿੱਚੋਂ ਗਿਰ ਗਈ ਬਹੁਤ, ਮਤਲਬ ਦੈੜੀਆਂ ਦੈੜੀਆਂ ਜਿਹਾ ਗਿਰੀ ਪਈ ਆ, ਉਹਦੇ ਕਰਕੇ ਸਾਨੂੰ ਇੱਕਣ ਛੱਲੀਆਂ ਤੋੜਨੀਆਂ ਪੈਂਦੀਆਂ ਨੇ। ਉਹ ਝੋਲੀ ਭਰਤੀ ਰਾਜੂ ਨੇ, ਮੈਂ ਮਸ਼ੀਨ 'ਚ ਪਾ ਕੇ ਆਉਂਗਾ ਹੁਣ, ਰਾਜੂ ਆ ਪਾਉਂਦਾ। ਤੇ ਜਿੱਥੇ ਮੱਕੀ ਜਿੰਨੀ ਕੁ ਚੱਕੀ ਜਾਂਦੀ ਆ, ਉਨੀ ਕੁ ਤਾਂ ਮਸ਼ੀਨ ਚੱਕ ਲੈਂਦੀ ਆ। ਜਿਹੜੀ ਬਾਹਲੇ ਥੱਲੇ ਲੱਗੀ ਪਈ ਆ, ਜਿਵੇਂ ਆਹ ਟਾਂਡੇ ਜਮੀ ਥੱਲੇ ਲੱਗੇ ਪਏ ਨੇ, ਇਹ ਸਾਨੂੰ ਫਿਰ ਤੋੜਨੀਆਂ ਪੈਂਦੀ ਆ ਯਾਰ। ਲੈ, ਜਿਹੜੀਆਂ ਦੈੜੀਆਂ ਨੇ ਨਾ, ਦੈੜੀਆਂ 'ਚ ਇੱਕਣ ਮੱਕੀ ਥੱਲੇ ਪਈ ਆ ਯਾਰ। ਵੀ ਇਹ ਸਾਰਿਆਂ ਦੀ ਇੱਕਣੇ ਹੁੰਦਾ ਹੋਊਗਾ ਮੇਰਾ ਖਿਆਲ ਆ ਵੀ ਜਿਹੜਾ ਮਸ਼ੀਨ ਤੋਂ ਥੱਲੇ ਰਹਿ ਗਿਆ ਨਾ। ਬਈ ਇਹ ਆਪਣਾ ਬੀਜ ਜਿਹੜਾ 1899 ਆ ਜੀ, ਇਹ ਦੁਬਾਰਾ ਬੀਜੀ ਸੀ ਆਪਾਂ ਨੇ। ਪਹਿਲਾਂ ਬੀਜ ਆਪਾਂ ਨੂੰ ਨਕਲੀ ਮਿਲ ਗਿਆ ਸੀ। ਨਕਲੀ ਬੀਜ ਆਪਾਂ ਨੇ ਬੀਜਤਾ ਸੀਗਾ ਉਹ ਫਰਵਰੀ 'ਚ, 20-21 ਫਰਵਰੀ ਨੂੰ ਬੀਜਤਾ ਸੀ ਉਹ। ਤੇ ਇਹ ਬੀਜਿਆ ਆਪਾਂ ਨੇ 7 ਮਾਰਚ ਨੂੰ ਦੁਬਾਰਾ, ਫਿਰ ਜਦੋਂ ਹਰੀ ਨਹੀਂ ਹੋਈ, ਪਾਣੀ ਪੂਣੀ ਲਾ ਕੇ ਦੇਖੇ। ਤੇ ਜਿਹੜਾ ਖਰਚਾ ਹੋਇਆ ਉਹ ਤਾਂ ਹੋਇਆ ਹੀ ਆ, ਸਾਰਿਆਂ ਨੂੰ ਪਤਾ ਵੀ ਦੁਬਾਰਾ ਬੀਜਣ ਤੇ ਕਿੰਨਾ ਕੁ ਖਰਚਾ ਆਉਂਦਾ ਮੱਕੀ ਦਾ।
ਤੁਸੀਂ ਖਿੱਚ ਕੇ ਆਓ, ਆਹ
ਉਹ ਬਸ ਆਉਣ ਦੇ ਮਸ਼ੀਨ, ਮੈਂ ਸਿੱਟਦਾ ਉੱਥੇ। ਆ ਭਰ ਦੇ ਝੋਲੀ ਤੂੰ। ਲਓ ਜੀ, ਆਹ ਝੋਲੀ ਸਿੱਟਤੀ ਹੁਣ ਵਿੱਚ। ਲੈ, ਕਿੰਨੀਆਂ ਹੀ ਝੋਲੀਆਂ ਪਾ ਤੀਆਂ। ਜਾਨੂੰ ਮੇਰੇ ਮੁੜਦਾ ਮੈਂ ਜਾਨੂੰ ਝੋਲੀ ਭਰ ਦਿੰਨਾ। ਲਿਆ ਫੜਾ।
ਫਿਰ ਦਿਹਾੜੀਆਂ ਵਾਂਗੂ ਥੋੜ੍ਹੀ ਕਰਦੇ ਆਂ। 4-5 ਮਹੀਨੇ ਪਾਲੀ ਆ।
ਹੋਰ ਆ, 4 ਮਹੀਨੇ ਹੋ ਗਏ। ਆਹ ਦੇਖੋ, ਵਿੱਚ ਵਿੱਚ ਡੈਡੀਆਂ ਨਾ ਟੇਢੀਆਂ ਹੋ ਗਈਆਂ। ਜਿਵੇਂ ਮੈਂ ਦੱਸਿਆ ਤੁਹਾਨੂੰ ਵੀ ਇਹ ਬੀ ਆ ਜਿਹੜਾ ਆਪਣਾ, ਇਹ 1899 ਆ ਜੀ। 1899 ਬੀ ਮੇਰਾ ਖਿਆਲ ਆ ਵੀ ਗਿਰਦਾ ਹੀ ਆ। ਹੁਣ ਆਪਾਂ ਤਾਂ ਪਹਿਲੀ ਵਾਰ ਬੀਜਿਆ, ਆਪਾਂ ਨੂੰ ਉਹਦੇ ਬਾਰੇ ਇੰਨੀ ਨੌਲੇਜ ਨਹੀਂ ਹੈਗੀ ਵੀ ਕਿਹੜਾ ਬੀ ਵਧੀਆ, ਕਿਹੜਾ ਖੜ੍ਹਾ ਰਹਿੰਦਾ। ਗਾਹਾਂ ਨੂੰ ਪਤਾ ਲੱਗ ਜੂਗਾ। ਇੱਕ ਤਾਂ ਇਹ ਬੀ ਮਿਲਿਆ ਵੀ ਮਹਿੰਗਾ ਸੀ ਆਪਾਂ ਨੂੰ, ਬਲੈਕ ਵਾਂਗੂ ਇਹ ਮਿਲਿਆ ਸੀ। ਸਾਰੇ ਕਹਿੰਦੇ ਵੀ 1899 ਦਾ ਵਧੀਆ ਝਾੜ ਹੈ। ਤੇ ਉੱਧਰ ਗੋਲਡੀ ਵੀ ਆ ਗਿਆ ਟਰੈਕਟਰ ਲੈ ਕੇ, ਟਰਾਲੀ ਲਵੇ ਲਾ ਲਈ, ਗਿੱਲੇ ਵਾਹਣ ਕਰਕੇ ਵੀ ਕਿਤੇ ਧੁੱਸ ਨਾ ਜਾਵੇ। ਪਹਿਲਾਂ ਹੀ ਦੋ ਟਰੈਕਟਰ ਪਾ ਕੇ ਕੱਢ ਲਾਂਗੇ ਜੀ, ਕਿਉਂਕਿ ਫਿਰ ਮੂਹਰੇ ਰਾਤ ਆਉਂਦੀ ਹੈ, ਟਾਈਮ ਵੀ ਮਿਲਦਾ 6:30 ਹੋ ਗਏ ਤੇ ਵੱਢਦਿਆਂ ਨੂੰ 2 ਘੰਟੇ ਵਾਂਗੂ ਹੋ ਗਿਆ। ਹੌਲੀ ਹੌਲੀ ਵੱਢਦੇ ਨੇ ਬਾਈ, ਵੱਢਦਾ ਬਹੁਤ ਵਧੀਆ ਮੁੰਡਾ ਟਕਾਈ ਨਾਲ, ਕੋਈ ਕਾਹਲ ਨਹੀਂ ਕਰਦਾ ਹੈਗਾ। ਜਿੱਥੇ ਕੋਈ ਲੱਗਦਾ ਇੱਕ ਟਾਂਡਾ ਵੀ ਰਹਿੰਦਾ ਜਾਂ ਦੋ ਟਾਂਡੇ ਰਹਿੰਦੇ ਨੇ, ਉਹਨਾਂ ਨੂੰ ਜਦੀ ਬੈਕ ਕਰਕੇ ਫੜ ਲੈਂਦਾ। ਆਹ ਵੀ ਡੈਡੀ ਡਿੱਗੀ ਹੋਈ ਸੀਗੀ। ਹੈਂ? ਨਹੀਂ, ਨਹੀਂ, ਇੱਥੇ ਕੁ ਤੱਕ ਹੀ ਆਹੀ ਖੁੱਡ ਆ। ਉਹ ਪਰਾਂ ਤਾਂ ਉਹਨੇ ਨੀਵਾਂ ਕਰਕੇ ਚੱਕ ਲਿਆ ਸੀਗਾ, ਇਹਦਾ ਉਰਾਂ ਨੂੰ ਡਿੱਗਿਆ ਹੋਇਆ ਰਹਿ ਗਿਆ ਸੀ, ਆਹੀ ਖੁੱਡ ਇੱਕ। ਜਾਨੂੰ ਮੈਨੂੰ ਲੱਗਦਾ ਤੋੜਨ ਦਾ ਮੱਕੀ ਹਿਸਾਬ ਆਊਗਾ ਛੱਲੀਆਂ, ਜਾਨੂੰ ਮੱਕੀ ਮੁੱਕ ਜੂ ਆਪਣੀ। ਲਿਆ ਮੈਨੂੰ ਫੜਾ ਦੇ। ਪਹਿਲਾਂ ਹੀ ਕਰ ਲੈ, ਪਹਿਲਾਂ ਹੀ ਕਰ ਲੈ। ਟਰਾਲੀ ਤਾਂ ਊਂ ਕੈੜੇ ਥਾਵੇਂ ਲਿਆ ਕੇ ਖੜ੍ਹਾ ਲਈ ਸੀ ਪਹਿਲਾਂ ਹੀ, ਮਸ਼ੀਨ ਵਾਲੇ ਨੇ ਇੱਥੇ ਹੀ ਪਾਤੀ। ਬਾਬੇ ਦੀ ਕਿਰਪਾ ਨਾਲ ਐਨ ਟੀਸੀ ਕੱਢਤੀ ਟਰਾਲੀ ਦੀ।
ਲਓ ਜੀ, ਜੇ ਕੱਲਾ ਟਰੈਕਟਰ ਜ਼ੋਰ ਮਾਰਦਾ ਤਾਂ ਸ਼ਾਇਦ ਧੁੱਸ ਜਾਂਦੀ, ਪਰ ਆਪਾਂ ਪਹਿਲਾਂ ਹੀ ਰਿਸਕ ਨਹੀਂ ਲਿਆ, ਕਹਿ ਲਓ ਵੀ ਐਵੇਂ ਤੇਲ ਫੂਕਣ ਦਾ ਕੋਈ ਫਾਇਦਾ ਨਹੀਂਗਾ। ਤੇ ਟੋਚਨ ਪਾ ਕੇ ਆਪਾਂ ਨੇ ਟਰਾਲੀ ਕੱਢ ਲਈ। ਧੰਨਵਾਦ ਮਸ਼ੀਨ ਵਾਲਿਆਂ ਦਾ ਜਿਨ੍ਹਾਂ ਨੇ ਮੱਕੀ ਵੱਢੀ ਆਪਣੀ। ਜਦੋਂ ਮਰਜ਼ੀ ਕੰਮ ਮੁੱਕ ਜੇ ਵੀ, ਇੱਕ ਗੱਲ ਤਾਂ ਹੈ ਵੀ ਜਦੋਂ ਵੀ ਕੰਮ ਮਰਜ਼ੀ ਮੁੱਕ ਜੇ, ਜ਼ਿਮੀਂਦਾਰ ਜੱਟ ਜਿਹੜਾ ਉਹ ਕਹਿੰਦਾ ਵੀ ਬਹੁਤ ਟਾਈਮ ਨਾਲ ਵਿਹਲੀ ਹੋ ਗਏ।
ਇਧਰੋਂ ਕੱਢ ਲਾ ਫਿਰ।
ਚੱਲ ਜਾਣਾ ਛੇਤੀ
ਕਰਨਾ ਬੋਲ ਫਿਰ ਇਹਨੂੰ ਕੱਢ ਦੋ।
ਕਰਨਾ ਤਾਂ ਕੁਛ ਨਹੀਂਗਾ, ਬਸ ਮਸ਼ੀਨ ਨੂੰ ਕੱਢ ਦਈਏ ਕਿ ਟਰਾਲੀ ਕੱਢੀਏ ਪਹਿਲਾਂ?
ਫਿਰ ਟਰਾਲੀ ਉਹ ਲੈ ਚੱਲ ਹੁਣ।
ਉਹ ਟਰਾਲੀ ਲੈ ਚੱਲ, ਉਹ ਗੁੱਲਾ
ਆ ਪੰਪ
ਤੇਰੇ ਕੋਲ ਹੈਗਾ ਕੋਈ ਸਾਧਨ?
ਟੂਲ ਚ ਪਾ ਲਾ, ਹੈਗਾ ਮੋਟਰ ਵਾਲਾ।
ਉਹਦੇ
ਹਾਂ ਤੂੰ ਦੱਸ ਮੈਨੂੰ ਕੀ ਕਹਿਣਾ ਸੀਗਾ?
15 ਨੂੰ ਸੌਦਾ ਕਰਨਾ, 1500 ਨੂੰ, 1500 ਨੂੰ।
ਹੈਂ, ਲਿਆ ਫੜਾ, ਪੱਕੀ ਗੱਲ ਆ, ਤੜਕੇ ਕੰਡਾ ਕਰਾ ਕੇ।
ਪੱਕੀ ਗੱਲ ਆ? ਚੱਲ ਤੇਰੇ ਮਨ ਚ ਨਾ ਰਹਿ ਜਵੇ ਵੀ ਮੇਰੀ 16 ਨੂੰ ਵੇਚ ਹੈਗੀ ਇੰਨੇ ਵਾਲੀ।
ਮੱਕੀ ਸੁੱਕੀ ਆ।
ਤੈਨੂੰ ਕਹਿਤੀ 1500 ਨੂੰ ਲੱਗੂ ਯਾਰ, 1500 ਪਲੱਸ ਲੱਗੂ।
ਚੱਲ ਸ਼ੁਕਰ, ਤੇਰਾ ਮੂੰਹ ਭਾਗਾਂ ਵਾਲਾ, ਪਾਰਟੀ ਕਰੂੰ ਤੈਨੂੰ, ਜੋ ਕੋ ਮਰਜ਼ੀ ਖਾ ਲਈ।
ਹਾਂ ਯਾਰ,
ਚੱਲ ਜਾਣ ਦੇ, ਚੱਲ ਚੱਲ ਠੀਕ ਹੈ, ਓਕੇ ਓਏ, Bye bye.
ਉਹ ਫੇਰ ਕਾਹਦਾ?
ਜਾਂਦਾ
ਹਾਂ ਉਹ ਜਾਂਦਾ, ਚੱਲ ਅਸੀਂ ਵੀ ਆਉਂਦੇ ਹਾਂ।
ਤੇ ਆਉ ਜਿੰਦਾ ਹੁੰਦਾ ਲੈ ਆਇਓ।
ਹਾਂ ਕੋਈ ਗੱਲ ਨਹੀਂ।
ਆ ਦੋ ਪਿੰਨਾਂ ਨੇ, ਉਹ ਝੋਲੇ ਚ ਪਾ ਲਿਓ, ਬਾਕੀ ਸਮਾਨ ਝੋਲੇ ਮੈਂ ਬੰਨਿਆ ਮੋਟਰਸਾਈਕਲ ਨਾਲ।
ਅੱਛਾ ਬਸ ਠੀਕ ਆ, ਚਲੋ।
ਉਹ ਲੈ ਆਇਓ।
ਲਓ ਜੀ, ਤੁਹਾਨੂੰ ਦਿਖਾ ਦਈਏ ਮੱਕੀ ਤੇ ਟਰਾਲੀ ਖੜਕਦੀ ਹੈ ਮੱਕੀ।
ਬਾਕੀ ਉੱਤੇ ਦਾ ਆਪੇ ਕਰ
ਗੋਲਡੀ ਕਹਿੰਦਾ ਸੁੱਕੀ ਆ, 1500 ਰੁਪਏ ਦੇ ਉੱਪਰ ਲੱਗੂ ਕਹਿੰਦਾ ਰੇਟ।
ਆ ਤੇ ਉਹਰੇ ਵੀ ਲਿਆ ਵਿੱਚ ਫੜਾ ਮੂਹਰੇ।
ਤੜਕੇ ਲੈ ਕੇ ਜਾਵਾਂਗੇ ਜੀ ਨਾਭੇ ਮੰਡੀ 'ਚ।
ਇੱਧਰ ਰੱਖ ਦੀ ਪੱਟੀ ਟੋਚਨ ਲਵੇ ਕਰ ਲਾ ਉਹਨਾਂ ਨੂੰ।
ਚੱਕ ਕੇ ਕਰ ਪੱਲੜ ਪਾੜ ਦੋ,
ਬਾਈ ਇੱਥੇ ਰੱਖ ਦੇ ਉੱਪਰ ਮਿਰਚੀ ਦੇ ਉੱਤੇ ਬੱਚੇ ਕਰ ਦੇ ਮਾੜਾ ਜਿਹਾ।
ਬਾਹਰ ਡਿੱਗਦੀ ਨਹੀਂ
ਪੱਲੜ ਵੱਢੂਗੀ ਘਿਸ ਕੇ। ਹਾਂ, ਓਏ ਬੰਦਾ ਨੇ ਕਰ ਲਾਉਣਾ ਚੱਲੀਏ।
ਬਸ। ਹਾਂ ਹਾਂ ਚੱਲ ਤੂੰ ਪਿੱਛੇ ਲੋਕ ਲੂਕ ਦੇਖਦੇ ਪੱਲੜ ਸਾਰਾ ਠੀਕ ਆ। ਚਲੋ ਜੀ ਹੁਣ ਘਰ ਨੂੰ ਚੱਲਦੇ ਹਾਂ। ਤੇ ਵੱਢੀ ਗਈ ਮੱਕੀ ਆਪਣੀ।
ਲਓ ਜੀ ਬਾਈ, ਕਟਰ ਧਰਾਤਾ ਬਾਈਆਂ ਨਾ ਟਰਾਲੇ ਤੇ, ਤੇ ਇਹਨਾਂ ਨੇ ਹੁਣ ਗਾਹਾਂ ਜਾਣਾ ਵੱਢਣ। ਇੱਕ ਤਾਂ ਮੌਸਮ ਖਰਾਬ ਹੋਈ ਜਾਂਦਾ, ਹਰੇਕ ਨੂੰ ਹੈਗਾ ਵੀ ਟਾਈਮ ਨਾਲ ਵੱਢੀ ਜਾਵੇ ਮੀਂਹ ਕਣੀ ਤੋਂ। ਬਾਈ ਕਹਿੰਦਾ ਆਪਣੇ ਵਾਲਾ ਖੱਤਾ ਹੀ ਸੁੱਕਾ ਮਿਲਿਆ, ਨਹੀਂ ਤਾਂ ਗਾਰੇ 'ਚ ਹੀ ਕਹਿੰਦਾ ਟੱਕਰਾਂ ਮਾਰਦੇ ਆ ਰੋਜ਼ ਹੀ ਬਾਈ। ਸੁੱਕਾ ਸੀਗਾ ਖੇਤ, ਮਸ਼ੀਨ ਦਬੀ ਨਹੀਂ ਬਿਲਕੁਲ ਵੀ। ਤੁਸੀਂ ਮਸ਼ੀਨ ਦੇ ਟਾਇਰ ਚੈੱਕ ਕਰੋ, ਬਿਲਕੁਲ ਹੀ ਗਾਰਾ ਨਹੀਂ ਕਿਤੇ ਵੀ ਲੱਗਿਆ ਮਸ਼ੀਨ ਦੇ। ਤੇ ਚਲੋ ਮਸ਼ੀਨ ਤੋਰਦੀ ਹੈ। ਚਲੋ ਬਾਈ ਜੀ, ਵੱਢੀ ਗਈ ਮੱਕੀ ਆ ਬਾਬੇ ਦੀ ਕਿਰਪਾ ਨਾਲ। ਮੌਸਮ ਬੱਦਲਬਾਈ ਵਾਲਾ ਫੇਰ ਹੋ ਗਿਆ ਤੇ ਮਸ਼ੀਨ ਵਾਲੇ ਆਪਾਂ ਨੇ ਕਟਰ ਲਹਾ ਕੇ ਉਹਨਾਂ ਦਾ ਫਿੱਟ ਕਰਕੇ ਤੋਰਤਾ, ਉਹਨਾਂ ਨੇ ਗਾਹਾਂ ਵੱਢਣ ਜਾਣਾ। ਤੇ ਹੁਣ ਅਸੀਂ ਚੱਲੀਏ ਦੂਈਆਂ ਮੋਟਰਾਂ ਤੇ ਗੇੜਾ ਮਾਰ ਕੇ, ਨੱਕੇ ਨੁੱਕੇ ਲਾ ਕੇ ਤੇ ਫਿਰ ਜਾਵਾਂਗੇ ਘਰ ਨੂੰ। ਤੇ ਜੀ ਆਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।